ਹਾਂਜੀ Dosto, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਹੀ ਭੈਣ ਭਰਾ ਤੰਦਰੁਸਤ ਹੋਵੋਗੇ। ਹਾਂਜੀ, ਇਸ ਵੀਡੀਓ ਵਿੱਚ ਜਿਹੜੀ ਗੱਲ ਕਰਾਂਗੇ ਆਪਾਂ navodaya vidyalaya ਦੇ ਜੋ ਐਡਮਿਟ ਕਾਰਡ ਆ ਚੁੱਕੇ ਨੇ ਕਲਾਸ 6ਵੀਂ ਦੇ, ਉਹਦੇ ਬਾਰੇ ਗੱਲ ਕਰਾਂਗੇ ਜੀ। ਤੇ ਉਸ ਤੋਂ ਪਹਿਲਾਂ ਤੁਹਾਨੂੰ ਗੁਜ਼ਾਰਿਸ਼ ਕਰ ਦਾਂਗੇ, ਫਸਟ ਟਾਈਮ ਚੈਨਲ ਤੇ ਆਏ ਹੋਗੇ ਤਾਂ ਚੈਨਲ ਨੂੰ ਕਰ ਲਓ Subscribe, ਤਾਂ ਕਿ ਤੁਹਾਨੂੰ ਜਿਹੜੀ ਹਰ ਇੱਕ ਜਿਹੜੀ ਅਪਡੇਟ ਆ ਉਹ ਮਿਲਦੀ ਰਹੇ ਟਾਈਮ ਟੂ ਟਾਈਮ। ਠੀਕ ਹੈ ਜੀ, ਤਾਂ ਚੈਨਲ ਨੂੰ ਜਰੂਰ Subscribe ਕਰ ਲਓ। ਤਾਂ ਉਸ ਤੋਂ ਬਾਅਦ ਦੋਸਤੋ ਚੱਲਦੇ ਆਪਾਂ ਆਪਣੀ ਵੈਬਸਾਈਟ ਤੇ, ਇਹਦੇ ਵਿੱਚ ਡੇਲੀ ਦੀ ਪੋਸਟਾਂ ਦੀ ਜਾਣਕਾਰੀ ਲੈ ਕੇ ਆਉਂਦੇ ਹਾਂ ਤੁਹਾਡੇ ਲਈ। ਠੀਕ ਆ, ਇਹਦੇ ਗੂਗਲ ਤੇ ਸਰਚ ਕਰ ਲਿਓ ਕਰੋ sarkaripost.com, ਤਾਂ ਕਿ ਤੁਹਾਨੂੰ ਜਿਹੜੀ ਹਰ ਇੱਕ ਜਿਹੜੀ ਭਰਤੀ ਦੇ ਰਿਗਾਰਡਿੰਗ ਜਿਹੜੀ ਜਾਣਕਾਰੀ ਹੈ ਮਿਲ ਸਕੇ ਟਾਈਮ ਟੂ ਟਾਈਮ। ਹਾਂਜੀ, ਆਪਾਂ navodaya vidyalaya ਜਿਹੜਾ 6ਵੀਂ ਕਲਾਸ ਦਾ ਜਿਹੜਾ ਕੋਈ ਹੁਣ ਰਿਜ਼ਲਟ ਆ ਰਿਹਾ ਹੈਗਾ, ਠੀਕ ਹੈ ਜੀ, ਉਸ ਦੀ ਗੱਲਬਾਤ ਕਰਾਂਗੇ। ਹਾਂਜੀ, ਨਵੋਦਿਆ ਕਲਾਸ, ਠੀਕ ਹੈ, ਕਲਾਸ 6ਵੀਂ ਦਾ ਜਿਹੜਾ ਐਂਟਰੈਂਸ ਐਗਜ਼ਾਮ ਚ ਹੋਣਾ ਉਹਦਾ ਰਿਜ਼ਲਟ, ਸੌਰੀ, ਐਡਮਿਟ ਕਾਰਡ ਆ ਚੁੱਕੇ ਨੇ। ਉਹਦੇ ਲਈ ਤੁਸੀਂ ਰਜਿਸਟ੍ਰੇਸ਼ਨ ਨੰਬਰ ਦੀ ਜ਼ਰੂਰਤ ਹੋਊਗੀ, ਜਿਹੜਾ ਤੁਸੀਂ ਫਾਰਮ ਭਰਿਆ ਸੀ ਪਹਿਲਾਂ ਉਹਦੀ ਰਜਿਸਟ੍ਰੇਸ਼ਨ ਦੀ ਲੋੜ ਹੈਗੀ ਆ, ਤੇ ਡੇਟ ਆਫ ਬਰਥ ਦੀ। ਠੀਕ, ਉਸ ਤੋਂ ਬਾਅਦ ਨੀਚੇ ਕੈਪਚਾ ਭਰ ਕੇ ਤੁਸੀਂ ਇਹ ਐਡਮਿਟ ਕਾਰਡ ਜਿਹੜਾ ਡਾਊਨਲੋਡ ਕਰ ਲੈਣਾ। ਠੀਕ ਆ, ਤਾਂ ਇੱਥੇ ਐਡਮਿਟ ਕਾਰਡ ਦੇ ਸੈਕਸ਼ਨ 'ਚ ਜਾਓਗੇ, ਐਡਮਿਟ ਕਾਰਡ ਡਾਊਨਲੋਡ, ਤਾਂ ਤੁਸੀਂ ਆਫੀਸ਼ੀਅਲ ਵੈਬਸਾਈਟ 'ਤੇ ਆ ਜਾਓਗੇ। ਇੱਥੇ ਜਿਵੇਂ ਤੁਹਾਨੂੰ ਦੱਸਿਆ ਸੀ ਮੈਂ ਜੀ, ਇੱਥੇ ਆਪਣਾ ਤੁਸੀਂ ਰਜਿਸਟ੍ਰੇਸ਼ਨ ਨੰਬਰ ਜੋ ਫਿਲ ਕਰਨਾ ਹੈਗਾ, ਡੇਟ ਆਫ ਬਰਥ ਤੇ ਨੀਚੇ ਇੱਥੇ ਕੈਪਚਾ ਜੋ ਵੀ ਲਿਖਿਆ ਹੋਇਆ ਇੱਥੇ ਫਿਲ ਕਰ ਦੇਣਾ। ਤੁਹਾਡਾ ਐਡਮਿਟ ਕਾਰਡ ਜਨਰੇਟ ਹੋ ਜਾਊਗਾ। ਇਸ ਨੂੰ ਪ੍ਰਿੰਟ ਆਊਟ ਕਢਾ ਕੇ ਨਾਲ ਆਪਣਾ ਆਧਾਰ ਕਾਰਡ ਲੈ ਕੇ, ਠੀਕ ਹੈ, ਜੇ ਵੀ ਤੁਹਾਡਾ ਸੈਂਟਰ ਉੱਥੇ ਤੁਸੀਂ ਪੇਪਰ ਦੇ ਸਕਦੇ ਹੋਗੇ ਜੀ। ਠੀਕ ਹੈ ਜੀ, ਇਸ ਤਰ੍ਹਾਂ ਉਸ ਤੋਂ ਬਾਅਦ ਤੁਸੀਂ ਵੈਬਸਾਈਟ 'ਤੇ ਡੇਲੀ ਦੇਖੋਗੇ, ਅਸੀਂ ਅਪਡੇਸ਼ਨ ਪਾਉਂਦੇ ਰਹਿੰਦੇ ਹਾਂ। ਕੋਈ ਵੀ ਵੈਕੈਂਸੀ ਆਉਂਦੀ ਹੈ ਜੀ ਸਰਕਾਰੀ ਪ੍ਰਾਈਵੇਟ, ਤੁਸੀਂ ਇਸ ਸਾਈਡ 'ਤੇ ਦੇਖ ਸਕਦੇ ਹੋਗੇ। ਨੀਚੇ ਸਕਰੋਲ ਕਰੋਗੇ, ਆ ਦੇਖੋ ਜੋ ਵੀ ਸਟੇਟ ਗੌਰਮੈਂਟ ਦੀ ਵੈਕੈਂਸੀ ਆਉਂਦੇ ਨੇ ਇਸ ਤਰ੍ਹਾਂ ਪਾ ਦਿੰਦੇ ਆ। ਜੋ ਪੰਜਾਬ ਸਟੇਟ ਦੀ ਗੌਰਮੈਂਟ ਦੀ ਵੈਕੈਂਸੀ ਆਉਣਗੀਆਂ ਇਸ ਸਾਈਡ 'ਤੇ ਆ ਜਾਣਗੀਆਂ। ਪੰਜਾਬ ਜੋ ਕੋਈ ਪ੍ਰਾਈਵੇਟ ਵੈਕੈਂਸੀ ਆਊਗੀ ਇਸ ਸਾਈਡ 'ਤੇ। ਠੀਕ ਹੈ ਜੀ, ਕੋਈ ਰੁਜ਼ਗਾਰ ਮੇਲੇ ਵਗੈਰਾ ਚੱਲਦੇ ਰਹਿੰਦੇ ਨੇ ਪੰਜਾਬ ਗੌਰਮੈਂਟ, ਉਸ ਸਾਈਡ 'ਤੇ ਆਉਣਗੇ। ਕੋਈ ਐਡਮਿਟ ਕਾਰਡ ਦੇਖਣਾ ਚਾਹੁੰਦੇ ਹੋ ਇਸ ਸਾਈਡ 'ਤੇ ਚੈੱਕ ਕਰ ਸਕਦੇ ਹੋ, ਇਸ ਤਰ੍ਹਾਂ ਰਿਜ਼ਲਟ ਦੇਖ ਸਕਦੇ ਹੋ। ਕੋਈ ਭਰਤੀ ਦਾ ਰਿਜ਼ਲਟ ਚੈੱਕ ਕਰਨਾ ਹੈ, ਆਨਸਰ ਕੀ ਵਗੈਰਾ ਦੇਖਣੀ ਹੈ ਉਸ ਤਰ੍ਹਾਂ। ਠੀਕ ਹੈ ਜੀ, ਉਸ ਤੋਂ ਬਾਅਦ ਕੋਈ SSC 'ਚ ਵੈਕੈਂਸੀ ਆਈ, ਇੱਕ ਰਿਜ਼ਲਟ ਆਇਆ, UPSC 'ਚ, ਕੋਈ ਬੈਂਕ 'ਚ, ਇਸ ਤਰ੍ਹਾਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਨਾਲ ਹੀ ਤੁਹਾਨੂੰ ਦੂਸਰੀ ਗੱਲ ਇਹ ਹੈ ਕਿ ਸਾਡੇ ਨਾਲ ਤੁਸੀਂ WhatsApp 'ਤੇ ਵੀ ਇਸ ਥਰੂ ਤੋਂ ਜੁੜ ਸਕਦੇ ਹੋ ਇਸ ਆਪਸ਼ਨ 'ਤੇ ਕਲਿੱਕ ਕਰਕੇ। ਠੀਕ ਹੈ ਜੀ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।